ਸੀ ਅਤੇ ਅਕਾਲੀ ਰਹਾਂਗਾ, ਭਾਜਪਾ ਦੇ ਵਿੱਚ ਵਾਪਸ ਨਹੀਂ ਜਾ ਰਿਹਾ। sukhdev singh dhindsa ਨੇ ਕਿਹਾ ਹੈ ਭਾਜਪਾ ਤੋਂ ਟਿਕਟ ਨਹੀਂ ਲੈ ਰਿਹਾ। ਸੰਗਰੂਰ ਤੋਂ ਟਿਕਟ ਨਾ ਮਿਲਣ ਤੇ ਦੱਸਦੇ ਕਿ ਢੀਂਡਸਾ ਪਰਿਵਾਰ ਦੇ ਦੁਬਾਰਾ Akali Dal ਛੱਡਣ ਦੀਆਂ ਚਰਚਾਵਾਂ ਸਨ। Akali Dal ਨੇ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਹੈ ਔਰ ਟਿਕਟ ਦੇ ਲਈ ਦਾਅਵੇਦਾਰ ਮੰਨੇ ਜਾ ਰਹੇ ਸਨ ਪਰਮਿੰਦਰ ਸਿੰਘ ਢੀਂਡਸਾ। ਤਾਂ ਕੁਝ ਸਮਾਂ ਪਹਿਲਾਂ ਹੀ ਢੀਂਡਸਾ ਪਰਿਵਾਰ ਨੇ ਭਾਜਪਾ ਤੋਂ Akali Dal ਦੇ ਵਿੱਚ ਵਾਪਸੀ ਕੀਤੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਸਨ ਕਿ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਟਿਕਟ ਹੈ ਉਹ ਦਿੱਤੀ ਜਾ ਸਕਦੀ ਹੈ, ਪਰ ਇਕਬਾਲ ਸਿੰਘ ਝੁੰਦਾ ਤੇ ਦਾਅ ਖੇਡਿਆ ਗਿਆ ਹੈ। ਪਾਰਟੀ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਸਨ ਕਿ ਨਾਰਾਜ਼ਗੀ ਜਿਹੜੀ ਹੈ ਪਰਮਿੰਦਰ ਢੀਂਡਸਾ ਜਾਂ ਢੀਂਡਸਾ ਪਰਿਵਾਰ ਦੀ ਸਾਹਮਣੇ ਆ ਰਹੀ ਹੈ ਔਰ ਇਹ ਵੀ ਚਰਚਾ ਸੀ ਕਿ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ Akali Dal ਨੂੰ ਛੱਡਿਆ ਜਾ ਸਕਦਾ ਔਰ ਦੁਬਾਰਾ ਤੋਂ ਭਾਜਪਾ ਦੇ ਵਿੱਚ ਜਾ ਸਕਦੇ ਨੇ ਔਰ ਨਾਲ ਹੀ ਸੰਗਰੂਰ ਤੋਂ ਭਾਜਪਾ ਦੇ ਉਮੀਦਵਾਰ ਹੋ ਸਕਦੇ ਨੇ, ਪਰ ਇਸ ਸਭ ਨੂੰ ਖਾਰਜ ਕੀਤਾ ਹੈ। ਤਾਂ ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਤੁਹਾਡੇ ਨਾਲ ਗੱਲਬਾਤ ਹੋਈ ਹੈ, ਕੀ ਕੁਝ ਕਿਹਾ ਗਿਆ ਹੈ ਢੀਂਡਸਾ ਪਰਿਵਾਰ ਦੇ ਵੱਲੋਂ?
ਦੇਖੋ, ਸੁਖਦੇਵ ਢੀਂਡਸਾ ਹੋਰਾਂ ਨੇ news eighteen ਨਾਲ ਗੱਲਬਾਤ ਕਰਦੇ ਹੋਏ ਉਹਨਾਂ ਖਬਰਾਂ ਨੂੰ ਖੰਡਨ ਕੀਤਾ ਹੈ ਜਿਨ੍ਹਾਂ ਦੇ ਵਿੱਚ ਚਰਚਾਵਾਂ ਸੀਗੀਆਂ ਕਿ ਢੀਂਡਸਾ ਪਰਿਵਾਰ ਜਿਹੜਾ ਉਹ ਭਾਜਪਾ 'ਚ ਸ਼ਾਮਲ ਹੋਏਗਾ ਔਰ ਦਿੱਲੀ ਜਿਹੜੇ ਨੇ ਉਹ ਢੀਂਡਸਾ ਹੋਰੀ ਗਏ ਹੋਏ ਨੇ, ਭਾਜਪਾ ਦੀ ਟਿਕਟ ਲੈ ਕੇ ਹੀ ਵਾਪਸ ਆਣਗੇ। ਉਹਨਾਂ ਨੇ ਕਿਹਾ ਹੈ ਕਿ ਟਿਕਟ ਨਾ ਮਿਲਣ ਨੂੰ ਲੈ ਕੇ ਨਾਰਾਜ਼ਗੀ ਜ਼ਰੂਰ ਹੈ ਜਾਂ ਫਿਰ ਦੁੱਖ ਜ਼ਰੂਰ ਲੱਗਾ ਹੋਇਆ ਕਿ ਉਮੀਦ ਸੀਗੀ ਕਿ ਇਹ ਟਿਕਟ ਜਿਹੜੀ ਹੈ ਉਹ sukhdev singh dhindsa ਹੋਰਾਂ ਦੇ ਪਰਿਵਾਰ ਨੂੰ ਜਾਏਗੀ, ਕਿਉਂਕਿ Akali Dal ਦੇ ਵਿੱਚ ਜਦੋਂ ਪਾਰਟੀ ਮਰਜ ਕੀਤੀ ਸੀਗੀ sukhdev singh dhindsa ਹੋਰਾਂ ਨੇ, ਤਾਂ ਉਸ ਵੇਲੇ Sukhbir Badal ਹੋਰਾਂ ਨੇ ਕਿਹਾ ਸੀਗਾ ਕਿ ਸੰਗਰੂਰ ਸੀਟ ਦਾ ਫੈਸਲਾ ਜਿਹੜਾ ਉਹ ਢੀਂਡਸਾ ਪਰਿਵਾਰ ਕਰੇਗਾ। ਪਰਮਿੰਦਰ ਢੀਂਡਸਾ ਉੱਥੇ ਪ੍ਰਚਾਰ ਵੀ ਕਰ ਰਹੇ ਸੀਗੇ, ਲੇਕਿਨ ਜਦੋਂ ਢੀਂਡਸਾ ਪਰਿਵਾਰ ਨੂੰ ਬਿਨਾਂ ਪੁੱਛੇ ਟਿਕਟ ਦਿੱਤੀ ਉਸ ਵੇਲੇ ਦੁੱਖ ਜ਼ਰੂਰ ਹੋਇਆ, ਨਾਰਾਜ਼ਗੀ ਜ਼ਰੂਰ ਰਹੀ, ਲੇਕਿਨ ਜਿਹੜਾ ਵਾ ਕਿਸੇ ਵੀ ਤਰੀਕੇ ਨਾਲ Akali Dal ਨੂੰ ਛੱਡਣਾ ਵਾਲੀਆਂ ਖਬਰਾਂ ਨੂੰ ਲੈ ਕੇ ਉਹਨਾਂ ਨੇ ਖੰਡਨ ਕੀਤਾ।
ਜੀ
ਉਹਨਾਂ ਨੇ ਕਿਹਾ ਕਿ Akali Dal Akali Dal 'ਚ ਹਾਂ ਔਰ Akali Dal 'ਚ ਹੀ ਰਵਾਂਗਾ, ਇਹ news eighteen ਤੇ ਉਹਨਾਂ ਨੇ ਕਿਹਾ ਢੀਂਡਸਾ ਹੋਰਾਂ ਨੇ। ਔਰ ਨਾਲ ਹੀ ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਮੇਰੇ ਪਰਿਵਾਰ ਵੱਲੋਂ ਕੋਈ ਵੀ ਬੀਜੇਪੀ ਦੀ ਟਿਕਟ ਤੇ ਜਿਹੜਾ ਵਾ ਉਹ ਇਲੈਕਸ਼ਨ ਸੰਗਰੂਰ ਦੇ ਵਿੱਚ ਨਹੀਂ ਲੜੇਗਾ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਸਾਫ਼ ਕੀਤਾ ਹੈ, ਪਰ ਇੰਨਾ ਜ਼ਰੂਰ ਹੈ ਕਿ ਪਰਿਵਾਰ ਨੂੰ ਨਾਰਾਜ਼ਗੀ ਜ਼ਰੂਰ ਹੈ, ਦੁੱਖ ਜ਼ਰੂਰ ਹੈ ਕਿ ਉਹਨਾਂ ਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਸੰਗਰੂਰ ਤੋਂ, ਪਰ ਅਜਿਹਾ ਉਹਨਾਂ ਨੇ ਨਹੀਂ ਕਿਹਾ ਕਿ ਉਹ ਕਿਤੇ ਵੀ ਜਾ ਰਹੇ ਨੇ ਕਿਸੇ ਹੋਰ ਪਾਰਟੀ ਵਿੱਚ।